ਵਾਹਿਗੁਰੂ ਜੀ ਕਾ ਖਾਲਸਾ ਤੇ ਵਾਹਿਗੁਰੂ ਜੀ ਕੀ ਫਤਿਹ। ਬਾਈ ਜੀ, ਬੇਨਤੀ ਕਰਦੇ ਆ ਪੰਜਾਬੀਓ, ਭਗਵੰਤ ਮਾਨ ਸੁਖਬੀਰ ਬਾਦਲ ਨੂੰ ਕਹਿੰਦਾ ਹੁੰਦਾ ਸੁੱਖਾ ਗੱਪੀ। ਇਹ ਮੈਨੂੰ ਲੱਗਦਾ ਬਾਹਲਾ ਹੀ ਵੱਡਾ ਗੱਪੀ ਹੈ। ਪੁਰਾਣੇ ਸਕੂਲਾਂ ਨੂੰ ਰੰਗ ਕਰਕੇ ਉੱਥੇ ਨੀਂਹ ਪੱਥਰ ਰੱਖੀ ਜਾਂਦੇ ਆ, ਸ਼ਰਮ ਹੀ ਨਹੀਂ ਆਉਂਦੀ। ਤੁਹਾਡੇ ਕੋਲੇ ਦੇਣ ਨੂੰ ਪੰਜੀ ਨਹੀਂ, ਪੈਸਾ ਕੋਈ ਹੈ ਹੀ ਨਹੀਂ ਤੁਹਾਡੇ ਕੋਲੇ, ਰੰਗ ਤੇ ਖਰਚਾ ਕਿਉਂ ਕਰਦੇ ਹੋ ਪਤੰਦਰੋਂ? ਪਿੰਡਾਂ ਵਾਲੇ ਲੋਕਾਂ ਨੂੰ ਪਤਾ ਹੀ ਹੈ ਵੀ ਇਹ ਪੁਰਾਣਾ ਸਕੂਲ ਹੈ, ਸੋਨੂੰ ਵੋਟਾਂ ਤਾਂ ਨਹੀਂ ਪੈਂਦੀਆਂ ਵੀਰ ਮੇਰਿਆ। ਆਹਾਂ, ਇੱਕ ਤਾਂ ਤੁਸੀਂ ਕਰ ਕੁਛ ਨਹੀਂ ਰਹੇ, ਇੱਕ ਸਾਡੇ ਬੈਠੇ ਬਜ਼ੁਰਗ ਕਿਸਾਨਾਂ ਤੇ ਲਾਠੀ ਚਾਰਜ ਕਰਤਾ, ਟਰੈਲੀਆਂ ਚੋਰੀ ਕਰ ਲਈਆਂ, ਏ ਸੀ ਚੋਰੀ ਕਰ ਲਏ, ਫਰਿੱਜ ਉੱਥੋਂ ਚੋਰੀ ਕਰ ਲਏ, ਸਮੱਗਰੀ ਜਿਹੜੀ ਸੀਗੀ ਲੰਗਰਾਂ ਦੀ ਉਹ ਚੋਰੀ ਕਰ ਲਈ, ਕਣਕ, ਆਟਾ, ਖੰਡ, ਘਿਓ, ਗੁੜ, ਚਾਹ, ਦਾਲਾਂ, ਉਹ ਚੋਰੀ ਚਾਹੇ ਲੋਕਾਂ ਨੇ ਕਰੀ ਹੈ, ਪਰ ਚੋਰ ਤਾਂ ਤੁਸੀਂ ਹੋ, ਤੁਸੀਂ ਹੋ ਚੋਰ। ਜਿਹਦੀ ਸਰਕਾਰ 'ਚ ਕੋਈ ਕੰਮ ਹੋਵੇ ਮਾੜਾ, ਉਹ ਉਸੇ ਸਰਕਾਰ ਦੇ ਸਿਰ ਲੱਗ ਜਾਂਦਾ। ਝਾੜੂ ਵਾਲਿਓ, ਰਹਿੰਦੀ ਖਾਂਦੀ ਆ ਤੁਸੀਂ ਕੇਂਦੜੀ ਵਾਰ ਰੱਖੀ ਪਏ ਇੱਥੇ, ਇਹ ਤੋਂ ਕੀ ਕਰਾਉਣਾ ਇੱਥੇ? ਦਿੱਲੀ ਦਾ ਚੋਰ ਹੈ, ਦਿੱਲੀ ਦਾ ਨੇ ਹਰਾਇਆ, ਉੱਥੇ ਭੇਜੋ ਆਪੇ ਇਹਨੂੰ ਸੈਂਟਰ ਜੇਲ੍ਹ ਜੂਲ ਕਰੇ। ਐਵੇਂ ਇਹ 'ਤੇ ਜਿਹੜੀ ਫੋਰਸ ਇਹ 'ਤੇ ਲਾਈ ਆ, ਉਹੀ ਕਿਤੇ ਹੋਰ ਲਾ ਦਿਓ। ਪੰਜਾਬ ਦੇ ਵਿੱਚ ਜਿਹਨਾਂ ਐਮ ਐਲ ਏ ਨੇ ਕੰਮ ਕੀਤਾ, ਜਿਹਨੇ ਤਰੱਕੀ ਕਰੀ ਹੈ, ਜਿਵੇਂ ਮੂਸੇ ਵਾਲੇ ਨੇ ਕਰਿਆ ਸੀਗਾ, ਉਹਨਾਂ ਦੇ ਤਾਂ ਤੁਸੀਂ ਗਨਮੈਨ ਖੋਹ ਲਏ ਯਾਰ, ਅਤੇ ਪੰਜਾਬ ਦੇ ਐਮ ਐਲ ਏ ਦੇ ਖੋਹ ਲਏ, ਅਤੇ ਇਹਨੂੰ ਚੱਕ ਕੇ ਚੋਰ ਨੂੰ ਤੁਸੀਂ ਗਨਮੈਨ ਦੇਈ ਪਏ ਹੋ ਕਿ ਚੋਰੀ ਕਰਨ ਸਿਖਾਉਂਦਾ ਤੁਹਾਨੂੰ। ਮੈਨੂੰ ਤਾਂ ਐਂ ਲੱਗਦਾ ਸੋਧੀਆ ਅਤੇ ਕੇਜਰੀਵਾਲ ਆਈਂ ਬੈਠੇ ਵੀ ਆਏ ਆਏ ਚੋਰੀਆਂ ਕਰ ਲਓ, ਪੰਜਾਬ ਦਾ ਖਜ਼ਾਨਾ ਲੁੱਟ ਲਓ ਜਿਵੇਂ ਅਸੀਂ ਲੁੱਟਿਆ ਗਿਆ। ਸ਼ਰਮ ਮੰਨੋ, ਪੁਰਾਣੇ ਸਕੂਲਾਂ 'ਤੇ ਰੰਗ ਕਰੀ ਜਾਂਦੇ ਹੋ। ਸਾਰਾ ਪਤਾ ਸਾਨੂੰ ਵੀ ਆਹ ਸਕੂਲ 'ਤੇ ਰੰਗ ਕਰਿਆ ਗਾ, ਆਹ ਉੱਨੀ ਸੌ ਪਚਾਨਵੇਂ 'ਚ ਬਣਿਆ, ਆਹ ਅਠਾਨਵੇਂ 'ਚ ਬਣਿਆ, ਦੋ ਹਜ਼ਾਰ ਇੱਕ 'ਚ ਬਣਿਆ, ਦੋ ਹਜ਼ਾਰ ਬਾਰਾਂ 'ਚ ਬਣਿਆ, ਆਹ ਦੋ ਹਜ਼ਾਰ ਸੋਲਾਂ 'ਚ ਬਣਿਆ। ਸਭ ਪਤਾ ਲੋਕਾਂ ਨੂੰ, ਵੋਟਾਂ ਨਹੀਂ ਪੈਂਦੀਆਂ ਹੁਣ ਤੁਹਾਨੂੰ, ਕਿਤੇ ਮਰਜ਼ੀ ਵਗ ਜਾਓ। ਸ਼ਰਮ ਮੰਨੋ ਯਾਰ, ਕੋਈ ਕੰਮ ਕਰੋ, ਕੋਈ ਕਮਰਾ ਪਾਓ, ਤੁਸੀਂ ਤਾਂ ਨੀਂਹ ਪੱਥਰ ਰੱਖੋ ਇਕੱਲੇ ਰੰਗਾਂ ਦੇ ਹੀ। ਉਹ ਸਭ ਪਤਾ ਲੱਗਿਆ ਪਿਆ ਲੋਕਾਂ ਨੂੰ, ਜਾਣੀ ਜਾ ਰਿਹਾ ਲੋਕ ਹੁਣ। ਹੁਣ ਤੁਸੀਂ ਸ਼ਰਮ ਮੰਨੋ, ਇਹ ਗੱਪ ਨਹੀਂ ਮਾਰਦੇ ਲੋਟ ਆਉਂਦੇ। ਕੁਛ ਮਰਜ਼ੀ ਕਰ ਲਓ ਯਾਰ, ਤੁਸੀਂ ਸਾਡੇ ਕਿਸਾਨ ਕੁੱਟੇ, ਅਸੀਂ ਕੁੱਟੇ, ਸਮਝ ਲਓ ਘਰਾਂ 'ਚ ਬੈਠੇ ਸੀ ਅਸੀਂ, ਚਲੋ ਉੱਥੇ ਨਹੀਂ ਗਏ, ਸਾਨੂੰ ਵੀ ਕੁੱਟਿਆ, ਪਰ ਹੁਣ ਤੁਹਾਡਾ ਬੁਰਾ ਹਾਲ ਕਰਦਾ ਦੋ ਹਜ਼ਾਰ ਸਤਾਈ 'ਚ। ਅਤੇ ਜਦੋਂ ਦੋ ਹਜ਼ਾਰ ਅਠਾਈ 'ਚ ਤੁਸੀਂ ਪਿੰਡਾਂ 'ਚ ਆਇਆ ਕਰੋਗੇ ਨਾ, ਤੁਹਾਡੀ ਪਾਵਰ ਤਾਂ ਹਟ ਜੂਗੀ।
ਤੇ ਤੁਹਾਡਾ ਬੁਰਾ ਹਾਲ ਕਰਦਿਆ ਕਰਾਂਗੇ ਅਸੀਂ ਪਿੰਡਾਂ 'ਚ ਆਇਆਂ ਦਾ। ਤੁਹਾਡੇ ਆਖੇ ਤਾਂ ਪੁਲਿਸ ਵੀ ਨਹੀਂ ਲੱਗਿਆ ਕਰਨੀ ਵੀ ਯਾਰ ਫਲਾਨੇ ਪਿੰਡ ਦਾ ਹਲਕਾ ਇੰਚਾਰਜ ਕੁੱਟਿਆ। ਤੁਹਾਡਾ ਬਹੁਤ ਬੁਰਾ ਹਾਲ ਹੋ ਜਾਣਾ ਵੀਰੋ, ਬਹੁਤ ਬੁਰਾ ਹਾਲ। ਅੱਕੇ ਪਏ ਆ, ਮੁੱਠੀਆਂ 'ਚ ਤੁੱਕੀ ਫਿਰਦੇ ਆ। ਤੁਸੀਂ ਕਿਰਾਂ ਆਓ ਤਾਂ ਸਹੀ, ਸਾਡੇ ਪਿੰਡ ਕਰਕੇ ਦਿਖਾਓ ਰੰਗ, ਰੱਖਿਓ ਨੀਂਹ ਪੱਥਰ, ਰੇਲ ਬਣਾ ਦਿਆਂਗੇ। ਸਾਡੇ ਹੁੰਦੇ ਬਣੇ ਹੋਏ ਆ ਉਹ, ਅਕਾਲੀਆਂ ਦੇ ਹੁੰਦੇ ਜਾਂ ਕਾਂਗਰਸ ਦੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਫਤਿਹ।